ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਜਾਇਜ਼ ਰੇਟ ਆ, ਚੰਗੀਆਂ ਝੋਟੀਆਂ ਆ ਗਈਆਂ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਕੁਝ ਗੱਬਣਾ ਨੇ। ਤਾਂ ਵੀਰੇ ਵੀਡੀਓ ਐਂਡ ਤੱਕ ਜਰੂਰ ਦੇਖਿਓ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਾ ਕਿਰਪਾ ਤੁਹਾਨੂੰ ਗੁਰੂ ਰਾਮਦਾਸ ਦੀ, ਬਹੁਤ ਬਹੁਤ ਕਿਰਪਾ ਵਾ।
ਵਧੀਆ ਵੀਰੇ।
YouTube ਦੇਖਣ ਵਾਲੇ ਸਾਰੇ ਭਰਾ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਨਾਮ ਪ੍ਰੇਮ ਸਿੰਘ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ੍ਰੀ ਅਕਾਲ ਜੀ।
ਮੋਬਾਈਲ ਨੰਬਰ ਹੈਗਾ ਪੰਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਠੀਕ ਹੈ ਜੀ। ਤਾਂ ਵੀਰ ਜੀ ਅੱਜ ਕੋਲੇ ਆ ਗਈਆਂ ਵੈੜਾਂ, ਜਾਇਜ਼ ਰੇਟ।
ਭਾਜੀ ਅੱਜ ਵੈੜਾਂ ਆਪਣੇ ਕੋਲ ਤਿੰਨ ਆ, ਇੱਕ ਤਾਂ ਤੋਕੜ ਦਾ ਦੁੱਧ ਪੰਜ ਛੇ ਕਿਲੋ, ਉਹ ਤੁਹਾਨੂੰ ਐਂਡ ਤੇ ਕੋਈ ਜਾਂ ਵੀਰ ਫੋਨ ਕਰਕੇ ਉਹਨੂੰ ਵਿਖਾਲ ਦਾਂਗੇ।
ਹਾਂਜੀ ਬਿਲਕੁਲ।
ਦੋ ਵੈੜਾਂ ਇੱਥੇ, ਤਿੰਨ ਮਹੀਆਂ ਨੇ।
ਤਿੰਨ ਝੋਟੀਆਂ ਆ ਗਈਆਂ ਜੀ,
ਇੱਕ ਮਹੀਂ ਵੱਡੀ ਹੈ ਮੇਰੇ ਕੋਲ ਤਿਆਰ ਅੱਜ ਭਾਵੇਂ ਸੂਣ ਵਾਲੀ, ਪੰਦਰਾਂ ਸੋਲਾਂ ਲੀਟਰ ਵਾਲੀ ਆ।
ਤਿਆਰ ਬਿਲਕੁਲ।
ਤੇ
ਤਾਂ ਰੇਟ ਜਾਇਜ਼ ਹੈ ਨਾ ਵੀਰ ਜੀ, ਹਰ ਵੀਡੀਓ ਵਾਂਗੂ
ਜਾਇਜ਼ ਭਾਈ, ਬੜਾ ਜਾਇਜ਼ ਭਾਈ, ਡੰਗਰ ਆਪਣਾ ਇਸੇ ਕਿ ਮਿੰਟੋ ਮਿੰਟ ਹੀ ਵਿਕਦਾ, ਤਾਂ ਹੀ ਵਿਕਦਾ ਵਾ।
ਤਾਂ ਤਾਂ ਹੀ ਵੇਖਦਾ ਜੀ ਰੇਟ, ਸੱਚਾਈ ਤੇ ਪਸ਼ੂ ਜੋ ਹੈਗਾ ਉਹ ਦੱਸਣਾ।
ਸਜਾਈ ਭਾਜੀ ਸ਼ੈੱਡ ਦੀ ਗਾਂ ਅੱਜ, ਤੇ ਜੇ ਜੋ ਸਟਾਰੇ ਤੁਰ ਪਏ ਨਾ, ਫੇਰ ਦੁੱਧ ਪੰਦਰਾਂ ਕਿਲੋ ਭਰਾ ਦੂਗੀ ਵੈੜ।
ਹਾਂਜੀ ਹਾਂਜੀ ਬਿਲਕੁਲ। ਤਾਂ ਵੱਡੇ ਪੱਲੇ ਚ
ਹੁਣ ਜਿਹੜਾ ਮੌਜੂਦ ਦੁੱਧ ਆ ਇਹਦੇ ਕੋਲ ਨੌ ਕਿਲੋ ਆ, ਨੌ ਕਿਲੋ ਆ।
ਨੌ ਕਿਲੋ ਆ। ਤਾਂ ਵੀਰ ਜੀ ਕਿੱਡੀ ਵੈੜ ਆ, ਇਹਨੇ ਸੱਜਰ ਨੇ ਤੇ ਬਹੁਤ ਜ਼ਿਆਦਾ ਪੈਂਤੀ ਦਾ ਰੱਖਿਆ।
ਸੱਜਰ ਨੇ ਭਾਜੀ ਪੈਂਤੀ ਲੀਟਰ ਦਾ ਰਿਕਾਰਡ ਰੱਖਿਆ ਜੀ, ਪੈਂਤੀ ਲੀਟਰ ਦਾ ਰਿਕਾਰਡ ਹੈਗਾ। ਬੰਦੇ ਦਾ ਕੱਦ ਕੱਦ ਹੁੰਦੀ ਬਰਾਬਰ ਆ।
ਠੀਕ ਹੈ ਬਿਲਕੁਲ। ਕਿੱਡੀ ਵੱਡੀ ਆ ਵੀਰ ਜੀ, ਇਹ ਨਾਰਮਲ ਸੇਵਾ ਤੇ ਦੁੱਧ ਚਵਾਉਣ ਵਾਲੀ ਆ ਹਨਾ ਜੀ।
ਬਾਲਟੀ ਫੜੇ ਧਾਰਾ ਮਾਰ ਕੇ ਵਿਖਾ ਦਿੰਦੇ ਨਾਰਮਲ। ਜ਼ਰੂਰ ਜ਼ਰੂਰ।
ਤਾਂ ਥਣ ਥੁਣ ਵੀ ਐ ਚੰਗਾ ਸਪੈਸ਼ਲ ਲੱਗਿਆ ਵੀਰਿਓ, ਨੌ ਕਾਲਾ ਥਣ ਲੱਗਿਆ।
ਫੇਰ ਠੰਡੀ ਬੜੀ ਭਾਜੀ,
ਤਾਂ ਸੀਲ ਸਲੱਗ ਬਹੁਤ ਆ ਜੀ।
ਧਾਰਾ ਮਾਰ ਕੇ ਵਿਖਾ ਦਿੰਦੇ ਭਾਜੀ।
ਕਿਆ ਬਾਤ ਆ ਜੀ, ਕੋਈ ਭੂਰ ਛਟਾ ਨਹੀਂ ਵੀਰਿਓ, ਚਵਾ ਪੋਲਾ ਲੱਗਿਆ। ਕਿਆ ਬਾਤ ਆ। ਠੀਕ ਹੈ ਵੀਰ ਜੀ, ਖੋਲੋ ਵੀਰ ਜੀ, ਸਾਫ ਬਹੁਤ ਆ ਹਨਾ ਜੀ ਲੇਵੇ ਨੂੰ।
ਸਾਫ ਬੜੀ ਭਾਜੀ ਵਛੀ
ਤਾਂ ਬਾਕੀ ਵੇਖੋ ਵੀਰੋ ਗੱਡੀ ਗਾਂ ਆ ਕਿਦਾਂ ਵੀਰੇ, ਗਾਂ ਦੱਸ ਦੇ ਸੀਮਾ ਸੂਨ ਭਰਾ ਏ।
ਇਹਨੇ ਭਾਜੀ, ਇਹਨੇ ਹੁਣ ਵੀ ਸਟਾਲੇ ਚੱਲ ਪਏ ਨਾ, ਹੁਣ ਵੀ ਪੰਦਰਾਂ ਲੀਟਰ ਦੁੱਧ ਚਵਾ ਦੇਣਾ, ਹੁਣ ਵੀ ਸਟਾਲੇ ਚ ਸਟਾਲੇ ਚ ਚਵਾ ਦੇਣਾ ਜਾ ਕੇ।
ਹਾਂਜੀ ਸਟਾਲੇ 'ਚ ਵਾਕਈ ਚਵਾ ਦੇਣਾ ਹਨਾ ਜੀ। ਤਾਂ ਬਾਕੀ ਚਲੋ ਵੀਰੋ ਕਿਤੇ ਢੁੱਕੀ ਦਾ ਮੁੱਲ ਕਿਤੇ ਪਾਉ ਹਨਾ ਵੀਰ ਜੀ, ਕੋਈ ਸੇਵਾ ਕਰ ਲੂ ਵੀਰ।
ਬੜਾ ਭਾਜੀ ਵਛੀ ਦੇ ਭਾਜੀ ਜੇ ਕਦੇ ਆਤ ਆਤ ਹੁੰਦੀ ਵਛੀ ਡੇਢ ਦੋ ਲੱਖ ਦੀ ਵੇਚਣਾ।
ਤਾਂ
ਲੈ ਪੁੱਤ ਲੈ,
ਬਿਲਕੁਲ। ਕਿਆ ਬਾਤ ਆ ਜੀ, ਫੁੱਲ ਕੱਦ ਵਜਨ ਵਾਲੀ ਵੀਰੋ, ਵੱਡੇ ਪੱਲੇ 'ਚ ਆ, ਥਣ ਚੰਗਾ ਲੱਗਿਆ।
ਫੜ ਫੜ।
ਵੀਰ ਜੀ ਐਡੀ ਗਾਂ ਦੀ ਕਿਦਾਂ ਚੰਗੀ ਸੇਵਾ ਹੋਵੇ ਤਾਂ ਨੋਰਮਲ ਛੋਟੀਆਂ ਗਾਵਾਂ ਜਿੰਨਾ ਦੁੱਧ ਸੱਜਣਾ ਜਿਨ੍ਹਾਂ ਦੇ ਚਵਾਈ ਜਾਊ ਤੋਕੜੀ।
ਭਾਜੀ ਤੇ ਹੁਣ ਵੀ ਹੁਣ ਵੀ ਕੋਈ ਕੋਈ ਦਸ ਵੀਹ ਦਿਨ ਸਾਂਭ ਲਏਗਾ ਮੇਰਾ ਵੀਰ ਤਾਂ ਦੁੱਧ ਰਮਾਨ ਨਾਲ ਪਤਾ ਲੀਟਰ ਜਾਣਾ, ਏਡੀ ਗਾਂ ਦੁੱਧ ਕੁਝ ਨਹੀਂ ਆਉਂਦਾ।
ਹਾਂਜੀ ਬਿਲਕੁਲ ਵੀਰ ਜੀ,
ਸਿਰਫ ਸਾਂਭ ਨਹੀਂ ਹੁੰਦੇ ਤੇ ਕਹੋਗੇ ਉੱਥੇ ਚਾਲੀ ਪੰਜਾਹ ਗਾਵਾਂ ਹੁੰਦੀਆਂ ਘੱਟੋ ਘੱਟ, ਉਹਨਾਂ ਵਿੱਚ ਨਿਕਲ ਗਿਆ ਇਹਦਾ ਤਾਂ ਗੋਹਾ ਹੀ ਦੋ ਢਾਈ ਘੰਟੇ ਚਲਾਇਆ ਹੈ।
ਬਿਲਕੁਲ ਬਿਲਕੁਲ। ਨਾਲੇ ਵੀਰ ਜੀ ਇਹਨੇ ਪੰਡ ਪੱਠਿਆਂ ਦੀ ਮੰਗਣੀ ਹਨਾ ਕੱਲੀ ਨੇ, ਤਾਂ ਬਾਕੀ ਵੀਰਿਓ ਦੁੱਧ ਸੇਵਾ ਦਾ ਤਾਂ ਸੀਸ ਲੱਗਾ ਹਨਾ ਜੀ।
ਜ਼ਰੂਰ ਜ਼ਰੂਰ ਭਾਜੀ। ਬਾਕੀ ਠੰਡੀ ਬੜੀ ਵੱਛੀ ਭਾਜੀ, ਥਾਣ ਵੇਖੋ ਕੁੜੀਆਂ ਲੱਗਾ। ਜੇ ਕਿਤੇ ਵੱਛੀ ਆਤਾ ਤੇ ਹੁੰਦੀ ਤੇ ਫੇਰ ਵੱਛੀ ਡੇਢ ਲੱਖ ਦੀ ਚੱਲਣੀ ਹੈ ਕਿ ਨਹੀਂ?
ਫੇਰ ਤੇ ਕੀਮਤ ਫੁੱਲ ਹੋਣੀ ਵੀਰ ਜੀ ਇਹਦੀ।
ਚਲੋ ਗਾਂ ਵੀ ਮੇਰਾ ਵੀਰ ਕੋ ਸਾਂਭੇਗਾ ਤੇ ਨਜ਼ਾਰੇ ਲਊਗਾ।
ਬਿਲਕੁਲ। ਤਾਂ ਤੁਹਾਡਾ ਰੇਟ ਵੀਰ ਜੀ ਹਰ ਵੀਡੀਓ 'ਚ ਵੀ ਜਾਇਜ਼ ਹੁੰਦਾ ਵਾ, ਪਸ਼ੂ ਵੀ ਸਾਫ ਸੁਥਰਾ ਹੁੰਦਾ, ਤਾਂ ਚਲੋ ਕਿਹੜਾ ਵੀਰ ਲੈ ਜੂ ਸਾਂਭ ਲੂ ਤਾਂ ਢੁੱਕੀ ਮੁੱਲ ਪਾ ਜੂ।
ਜ਼ਰੂਰ ਜ਼ਰੂਰ ਭਾਜੀ।
ਹਾਂਜੀ, ਤੇ ਵੀਰ ਜੀ ਕਿੰਨੇ ਦੀ ਇਹ ਦੇ ਦੇਣੀ ਹੁਣ?
ਕੁਲਵਿੰਦਰ ਜੀ, ਜ਼ਰੂਰੀ ਢੁੱਕੀ ਮੁੱਲ ਪਾਓਗੇ ਨਾ, ਦੁੱਧ ਦੇ ਵੀ ਮੁੱਲ ਪਾ ਦੇਣਾ ਜੀ, ਦੁੱਧ 'ਚ ਵੀ ਮੁੱਲ ਪਾ ਦੇਣਾ ਇਹਨੇ ਆਪਣਾ।
ਦੁੱਧ ਨੇ ਪਾਉਣਾ ਪਾਉਣਾ ਜੀ। ਤਾਂ ਨੌ ਕਿਲੋ ਦੁੱਧ ਆ ਵੀਰ ਜੀ, ਚਲੋ ਕਿਹੜਾ ਵੀਰ ਸੇਵਾ ਕਰੀ ਜਾਊ ਦੁੱਧੋਂ ਇਹਨੇ ਵੱਧ ਜਾਣਾ ਹਨਾ ਜੀ।
ਜ਼ਰੂਰ ਜ਼ਰੂਰ ਭਾਜੀ। ਮੁੱਲ ਕਰਦੇ ਜੀ ਤੀਹ ਹਜ਼ਾਰ ਰੁਪਈਆ ਤੇ ਜਿਹੜੀ ਦੇਣੀ ਆ ਬਾਈ ਹਜ਼ਾਰ ਦੀ।
ਹਾਂਜੀ, ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ ਵੱਡੀ ਵੈੜ ਆ, ਜਿੱਦਾਂ ਮਰਜ਼ੀ ਭਾਵੇਂ ਸ਼ੱਕ ਕੋਈ ਬੱਚਾ ਥੱਲੇ ਬਾਹਰ ਛੱਡੇ ਦੇ।
ਬਿਲਕੁਲ ਜੀ। ਤਾਂ ਹਾਂ ਇੱਕ ਹਜ਼ਾਰ ਛੱਡ ਦਿਓ, ਇੱਕੀ ਦੀ ਕਰ ਦਿਓ।
ਬਾਈ ਹਜ਼ਾਰ ਦੀ
ਹਾਂ ਨਾ ਹਨਾ ਵੀਰ ਜੀ, ਹਨਾ ਜੀ।
ਜਾਣ ਦੋ ਭਾਜੀ, ਇੱਕੀ ਜੋ ਗੱਲ ਨਹੀਂ, ਤੁਹਾਡੀ ਦੁਕਾਨ ਤੇ ਫੁੱਲ ਚੜ੍ਹਦੇ ਕੋਈ ਗੱਲ।
ਠੀਕ ਆ ਜੀ। ਵੇਖੋ ਵੀਰੇ ਰੇਟ ਜਾਇਜ਼ ਆ ਵੀਰ ਦਾ। ਤਾਂ ਦੂਜੇ ਨੰਬਰ ਤੇ ਆ ਗਈ ਵੀਰ ਜੀ ਵੈੜ,
ਦੂਜੇ ਨੰਬਰ ਤੇ ਭਾਜੀ ਪਹਿਲਾ ਸੂਆ ਜੀ, ਪਹਿਲਾ ਸੂਆ ਤੇ ਤੇਰਾਂ ਲੀਟਰ ਵੱਛੀ ਦਾ ਦੁੱਧ, ਪੰਜੀਆਂ ਦਿਨਾਂ ਦੀ ਸੂਈ ਜੇ।
ਪਹਿਲਾ ਸੂਆ। ਠੀਕ ਆ ਜੀ, ਤੇਰਾਂ ਲੀਟਰ ਆ। ਠੀਕ ਆ ਜੀ, ਬੱਚਾ ਨਹੀਂ ਇਹਦਾ।
ਤੇਰਾਂ ਲੀਟਰ ਦੁੱਧ, ਬੱਚਾ ਨਹੀਂ ਜਾਏਗਾ, ਬੱਚਾ ਮਰ ਗਿਆ ਜੇ, ਪੰਜੀਆਂ ਦਿਨਾਂ ਦੀ ਸੂਈ ਜੇ ਤੇ ਚਵਾਈ ਵਿਖਾਉਂਦੇ ਦੀ ਪੜ ਬਾਲਟੀ।
ਠੀਕ ਆ ਜੀ, ਹਾਂਜੀ ਚਵਾਈ ਵਿਖਾ ਦਿਓ। ਤਾਂ ਵੇਖੋ ਵੀਰੇ ਉਹ ਦੁੱਧ ਚੰਗਾ ਆ, ਕਿਵੇਂ ਵੀਰ ਜੀ ਨੇ ਦੱਸਿਆ ਕਿ ਬੱਚਾ ਇਹਦਾ ਨਹੀਂ ਜੋ ਐ ਗੁਲਾਬੀ ਥਾਣ ਆ ਗਿਆ। ਤਾਂ ਚਵਾਚੂ ਵੀਰ ਜੀ ਕਹਿੰਦੇ ਇੱਕ ਨੰਬਰ ਲੱਗਿਆ, ਬਾਕੀ ਉਹ ਤੁਹਾਨੂੰ ਵਿਖਾਲ ਦਿੰਨੇ ਆ ਧਾਰਾਂ ਧੂਰਾਂ ਮਾਰ ਕੇ। ਬਹੁਤ ਵਧੀਆ ਚਵਾ ਲੱਗਿਆ ਜੀ। ਠੀਕ ਹੈ ਵੀਰ ਜੀ। ਵੇਖੋ ਵੀਰਿਓ ਮਗਰਲੇ ਥਣਾਂ ਦਾ ਚਵਾ ਵੀ ਐ ਇੱਕ ਨੰਬਰ ਲੱਗਿਆ ਜਮਾ, ਮੋਟੀ ਧਾਰ। ਠੀਕ ਹੈ ਵੀਰ ਜੀ। ਤਾਂ ਬਿਲਕੁਲ ਸੂਆ ਪਹਿਲੇ ਦੀ ਹੈ ਵੀਰ ਜੀ।
ਸਾਫ ਬੜੀ ਵੱਛੀ ਭਾਜੀ, ਪਹਿਲਾ ਸੂਆ ਖੋਲੋ, ਪਹਿਲਾ ਸੂਆ ਭਾਜੀ।
ਤਾਂ ਹੁਣ ਦੁੱਧ ਕਿੰਨਾ ਵੀਰ ਜੀ?
ਦੁੱਧ ਭਾਜੀ ਤੋਂ ਇੱਥੇ ਆ ਕੇ ਭਾਵੇਂ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਤੇਰਾਂ ਲੀਟਰ ਦੁੱਧ ਮੌਜੂਦ ਹੈ ਵੱਛੀ ਕੋਲ, ਤੇਰਾਂ ਲੀਟਰ।
ਬਿਲਕੁਲ ਤੇਰਾਂ ਲੀਟਰ ਨਿਕਲੂ। ਬਿਲਕੁਲ ਬਿਲਕੁਲ
ਵੱਛੀ ਇਹ ਵੀ ਪੰਦਰਾਂ ਲੀਟਰ ਤੇ ਜਾਣੀ ਹੁਣ ਵੀ
ਬਿਲਕੁਲ। ਤਾਂ ਵੇਖੋ ਵੀਰਿਓ ਬੜੀ ਸ਼ਕੀਨ ਵੈੜ ਆ, ਪਹਿਲੇ ਸੂਏ ਦੀ ਆ, ਵੱਡੇ ਪੱਲੇ 'ਚ ਆ, ਲੇਵਾ ਲੂਵਾ ਐ ਚੰਗਾ ਸੋਹਣਾ ਲੱਗਿਆ।
ਆਰਾਮ
ਤਾਂ ਕਿਵੇਂ ਵੀਰ ਜੀ ਨੇ ਦੱਸਤਾ ਕਿ ਇਹਦਾ ਬੱਚਾ ਨਹੀਂ ਜੋ ਦੁੱਧ ਬਹੁਤ ਸੋਹਣਾ ਥੱਲੇ ਬੈਠਦੇ, ਤਾਂ ਬੱਚਾ ਇਹਦਾ ਮਰ ਗਿਆ, ਸੂਈ ਥੋੜੇ ਟਾਈਮ ਦੀ ਆ। ਬਾਕੀ ਵੀਰੋ ਲੇਵਾ ਹੀ ਦੱਸਦਾ ਸੱਜਰਾਂ ਦਾ, ਬਿਲਕੁਲ ਸੋਹਣੀ ਵੈੜ ਆ। ਤਾਂ ਬਾਕੀ ਵੀਰ ਜੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਕਿ ਵੀਡੀਓ ਉਹੀ ਅਪਲੋਡ ਹੁੰਦੀਆਂ ਵੀਰ ਜੀ ਜਿੰਨਾ ਵੀਰਾਂ ਦੇ ਯਕੀਨ ਆ, ਪਸ਼ੂ ਸਾਫ ਸੁਥਰਾ ਹੁੰਦਾ, ਸੱਚਾਈ ਹੁੰਦੀ ਆ। ਤਾਂ ਨਹੀਂ ਤੇ ਵੀਰ ਜੀ ਚਾਰ ਦੰਦ।
ਭਾਜੀ ਹੈ ਵੀ ਚਾਰ ਦੰਦ, ਚੌਗੀ ਵੱਛੀ।
ਠੀਕ ਆ ਜੀ।
ਤਾਂ ਵੇਖੋ ਵੀਰੇ, ਪੂਰੀ ਸੱਚਾਈ ਆ, ਬੱਚਾ ਨਹੀਂ ਹੈਗਾ ਤੇ ਨਹੀਂ ਹੈਗਾ, ਸੱਚ ਦੱਸਿਆ ਵੀਰ ਹੋਣਾ। ਤਾਂ ਵੈੜ ਸ਼ਕੀਨ ਜੋ ਵੱਡੀ ਵੈੜ ਆ, ਕਿਉਂਕਿ ਹੁਣ ਰੇਟ ਨੋਰਮਲ ਹੋ ਜਾਣਾ ਇਹਦਾ ਬੱਚੇ ਤੋਂ ਬਿਨਾ। ਤਾਂ ਜੋ ਦੁੱਧ ਦੱਸਦੇ ਵੀਰੇ ਉਹੀ ਨਿਕਲਦਾ ਜੋ ਪਸ਼ੂਆਂ ਦਾ। ਬੇਫਿਕਰ ਹੋ ਕੇ ਵੀਰਾਂ ਨੂੰ ਬੇਨਤੀ ਹੁੰਦੀ ਆ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਬੇਫਿਕਰ ਹੋ ਕੇ ਆਇਓ, ਕਿਉਂਕਿ ਜੋ ਦੱਸਿਆ ਨਿਕਲੂ ਉਹੀ। ਤਾਂ ਵੀਰ ਜੀ ਦੁੱਧ ਤੇਰਾਂ ਲੀਟਰ ਆ ਗਿਆ, ਤਾਂ ਮੁੱਲ ਦੀ ਗੱਲ ਕਰੀਏ ਕਿੰਨੇ ਦੀ?
ਮੁੱਲ ਭਾਜੀ ਕੁਲਵਿੰਦਰ ਭਾਈ, ਜੇ ਹੁੰਦਾ ਬੱਚਾ ਫੇਰ ਤਾਂ ਵੱਛੀ ਵੇਚਣ ਵਾਲੀ ਸੱਠ ਹਜ਼ਾਰ ਦੀ ਹੈ ਕਿ ਨਹੀਂ?
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਤੇ ਦੁੱਧ ਇਹਨੇ ਹੁਣ ਵੀ ਪੰਦਰਾਂ ਲੀਟਰ ਚਵਾਣਾ, ਤੇਰਾਂ ਲੀਟਰ ਹੁਣ ਮੌਜੂਦ ਹੈ।
ਮੌਜੂਦ ਆ, ਠੀਕ ਹੈ।
ਤੇਰਾਂ ਪੰਦਰਾਂ ਲੀਟਰ ਤੋਂ ਹੁਣ ਵੀ ਇਹਨੇ ਚਵਾ ਦੇਣਾ ਵਾ।
ਹਾਂਜੀ
ਤੇ ਵੱਛੀ ਜਿਹੜੀ ਹਾਂ ਨਾ ਇਹ ਹੁਣ ਵੱਛੀ ਜਿਹੜੀ ਦੇਣੀ ਆ ਚਾਲੀ ਹਜ਼ਾਰ ਦੀ, ਚਾਲੀ ਹਜ਼ਾਰ ਦੀ।
ਹਾਂਜੀ, ਹਾਂ ਨਾ ਚਾਲੀ ਦੀ, ਠੀਕ ਹੈ ਜੀ। ਤਾਂ ਸਫਾਈਆਂ ਤੇ ਵੀਰੇ ਵੇਖੋ ਫੇਸ ਕੁਆਲਿਟੀ ਵੈੜ ਦੀ, ਤਾਂ ਪਹਿਲੇ ਸੂਏ ਦੀ ਨੌ ਕਾਲਾ ਥਣ ਆ ਗਿਆ ਸੋਹਣਾ, ਐ ਗੁਲਾਬੀ ਗੁਲਾਬੀ ਥਣ ਆ, ਲੇਵੇ ਲੂਵੇ ਦੀ ਬਹੁਤ ਸਾਫ਼ ਆ।
ਵੱਛੀ ਸਾਫ ਬੜੀ ਭਾਜੀ।
ਤਾਂ ਚਲੋ ਵੀਰ ਜੀ ਕਿਦਾਂ ਨਵਾਂ ਪਸ਼ੂ ਹਨਾ, ਤਾਂ
ਫਿਰ ਥਣ ਭਾਜੀ ਚਾਰੇ ਭਾਵੇਂ ਤਲੀ ਦੇ ਟਿਕਾਓ, ਵੇਖੋ ਥਣ ਸਾਫ ਵੇਖੋ,
ਬਿਲਕੁਲ ਸਫਾਈ ਬਹੁਤ ਆ ਜੀ।
ਸਫਾਈ ਬੜੀ ਵੱਛੀ ਦੀ।
ਤਾਂ ਹਾਂ ਨਾ ਚਾਲੀ ਦੀ ਹਨਾ ਜੀ।
ਚਾਲੀ ਹਜ਼ਾਰ ਦੀ ਭਾਜੀ। ਹਾਂ ਕੋਈ ਨੀ ਭਾਜੀ ਕਰ ਦਾਂਗੇ।
ਕੋਈ ਵੀਰ ਫੋਨ ਲਾਵੇ ਕੋਈ ਨਹੀਂ, ਮਾਨਤਾਨ ਹੋ ਜੂ ਹਨਾ ਜੀ। ਤਾਂ ਵੇਖੋ ਵੀਰੇ ਤੁਸੀਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਨਤਾਨ ਵੀ ਹੋ ਜੂ। ਤਾਂ ਸੋਹਣੀ ਵੈੜ ਆ, ਐ ਗਾਡਰ ਗੁੱਡਰ ਵਾਂਗੂ ਸਿੱਧੀ ਆ ਉੱਪਰੋਂ ਵੇਖੋ, ਬੜੀ ਸ਼ੌਕੀਨ ਵੈੜ ਆ ਜੀ। ਹਾਂਜੀ ਵੀਰ ਜੀ, ਤੀਜੇ ਨੰਬਰ ਤੇ ਆ ਗਈ ਝੋਟੀ।
ਤੀਜੇ ਨੰਬਰ ਤੇ ਭਾਜੀ ਦੁੱਧ ਸੱਤ ਕਿਲੋ ਤੇ ਰਾਜਸਥਾਨ ਦੀ ਝੋਟੀ, ਤੋਕੜ ਤੋਕੜ, ਕੋਈ ਟੀਕਾ ਨਹੀਂ, ਕੋਈ ਭਾਲਾ ਨਹੀਂ ਪਾਉਣ ਦੀ ਲੋੜ।
ਹਾਂਜੀ, ਠੀਕ ਹੈ ਜੀ। ਤੋਕੜਾ, ਠੀਕ ਹੈ, ਠੀਕ ਹੈ ਜੀ।
ਐਦਾਂ ਝੋਟੀ ਦੇ ਥੱਲੇ ਬਹਿ ਜਾਓ, ਇਹ ਨਹੀਂ ਝੋਟੀ ਕਹੂਗੀ ਵੀ ਮੈਂ ਇੱਧਰ ਨੂੰ ਜਾਵਾਂ ਇੱਧਰ ਜਾਵਾਂ, ਮਤਬਲੀ ਕੋਈ ਨਹੀਂਗਾ।
ਸੀਲ ਬਿਲਕੁਲ ਸੀਲ ਝੋਟੀ ਆ ਗਈ ਹੈ ਜੀ ਇਹਦਾ।
ਸੀਲ ਬੜੀ ਹੈ।
ਐਨ ਕਰੋ ਵੀਰ ਜੀ ਫੇਸ ਇਹਦਾ।
ਦੁੱਧ ਸੱਤ ਕਿਲੋ ਆ, ਸੱਤ ਕਿਲੋ।
ਦੁੱਧ ਸੱਤ ਕਿਲੋ ਆ।
ਬੰਦੇ ਨੇ ਮਹੀਂ ਲਿਆਂਦੀ ਉਧਰੋਂ, ਉਹਦੇ ਮਗਰ ਇਕੱਠੀ ਆਈ ਏ, ਰਾਜਸਥਾਨ ਦੀ ਝੋਟੀ ਆ
ਵੇਖੋ ਵੀਰਿਓ। ਅੱਛਾ ਜੀ, ਰਾਜਸਥਾਨ ਦੀ ਆ ਗਈ। ਵੇਖੋ ਵੀਰਿਓ ਸਿੰਗ ਤੇ ਫੇਸ ਕੁਆਲਿਟੀ, ਐ ਲੰਮੀ ਬੇਲ ਦੀ ਬੂਥੀ ਆ ਇਹਦੀ, ਤਾਂ ਸਿੰਗ ਦੀ ਕੁਆਲਿਟੀ। ਤਾਂ ਰਾਜਸਥਾਨ ਦੀ ਇਹ ਮੱਝਾਂ ਦੇ ਪਿੱਛੇ ਵੀਰ ਕਹਿੰਦਾ ਇਹੀ ਝੋਟੀ ਤਾਂ ਹੈ ਵੀਰਿਓ ਸੀਲਸ ਲੱਗ। ਲੈ ਜੀ ਵੀਰ ਜੀ, ਕਿੱਦਾਂ ਇਹ ਲੰਮਾ ਟਾਈਮ ਦੁੱਧ ਦਿੰਦੀਆਂ ਹਨਾ ਜੀ।
ਭਾਜੀ, ਇਹ ਭੱਜਦੀਆਂ ਹੀ ਨਹੀਂ ਆ।
ਰਾਜਸਥਾਨ ਚ ਕਿੱਦਾਂ ਸਿਰ ਦੀ ਆ ਸਿੰਗ ਦੀ ਕੁਆਲਿਟੀ ਵੇਖੋ ਵੀਰੇ, ਪੂਰੀਆਂ ਨਿਸ਼ਾਨੀਆਂ ਚੈੱਕ ਕਰੋ ਫੇਸ ਕੁਆਲਿਟੀ ਤੋਂ।
ਜੀਤ ਪਾਲੇ ਮੇਰੇ ਬੰਦੇ, ਜੀਤ ਉਹ ਮੇਰੇ ਬੰਦੇ ਇੱਧਰ ਰਹਿ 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 ਰਹਿ।
ਇਹਨਾਂ ਦੇ ਵੀਰ ਜੀ ਸਿੰਗ ਹੀ ਵੱਖਰੇ ਲੱਗੇ ਹੁੰਦੇ ਹਨਾ ਜੀ, ਸਿੰਗ ਤੇ ਬਿਲਕੁਲ।
ਸਿੰਘ ਭਾਜੀ ਲੱਗ
ਇਹ ਦੁੱਧ ਵੀ ਵੀਰੇ ਲੰਮਾ ਟਾਈਮ ਦਿੰਦੀਆਂ। ਬਾਕੀ ਇਹ ਆ ਕਿ ਅੱਛਾ ਜੀ,
ਫਿਰ ਧਾਰ ਭਾਜੀ ਰੋਂ ਵਰਗੀ ਪੋਲੀ ਆ, ਕੋਈ ਇਹ ਨੀ ਵੀ ਘਰੂੜ ਆ ਜਾਂ ਕੁਛ ਨਹੀਂ।
ਹਾਂਜੀ
ਤੇ ਭਾਵੇਂ ਕੋਈ ਥੱਲੇ ਕੋਈ ਬੱਚਾ ਹੀ ਭਾਲ ਛੱਡੇ,
ਠੀਕ ਹੈ ਜੀ, ਹੈ ਪੂਰੀ ਸੀਲ।
ਪੂਰੀ ਸੀਲ ਭਾਜੀ।
ਕੀ ਬਾਤ ਹੈ ਜੀ। ਤਾਂ ਵੀਰ ਜੀ ਹੁਣ ਦੁੱਧ ਕਿੰਨਾ ਆ ਗਿਆ ਥੱਲੇ?
ਸੱਤ ਕਿਲੋ ਭਾਜੀ, ਸੱਤ ਕਿਲੋ ਦੁੱਧ ਆ, ਠੰਡੀ ਬੜੀ ਵਿੱਚ ਝੋਟੀ।
ਸੱਤ ਕਿਲੋ ਆ ਗਿਆ। ਠੀਕ ਹੈ। ਐ ਸਿੰਗਲ ਹੱਡੀ ਦੀ, ਪਤਲੇ ਚੰਮ ਦੀ, ਹੈ ਨਾ ਜੀ?
ਜ਼ਰੂਰ ਜੀ।
ਤਾਂ ਵੀਰ ਜੀ
ਭਾਜੀ ਵੀ ਫੇਸ ਕੁਆਲਿਟੀ ਚੈੱਕ ਕਰੋ।
ਹਾਂਜੀ ਬਿਲਕੁਲ, ਐ ਲੰਮੀ ਬੇਲ ਦੀ ਬੂਥੀ ਆ ਗਈ ਹੈ ਨਾ।
ਇਹ ਨਹੀਂ ਵੀ ਰਾਜਸਥਾਨ ਬੋਲਦਾ ਤਾਂ ਰਾਜਸਥਾਨ ਦੀ ਹੈ ਨਹੀਂ, ਰਾਜਸਥਾਨ ਦੱਸਦਾ ਵੀ ਮੈਂ ਹੈਗੀ ਆ।
ਬਿਲਕੁਲ, ਮੈਂ ਨਾ ਵੀਰੇ ਐ ਫੇਸ ਕੁਆਲਿਟੀ ਦੱਸਦੀ ਆ ਲੰਮੀ, ਹੈ ਨਾ? ਤਾਂ ਪੂਰੀਆਂ ਨਿਸ਼ਾਨੀਆਂ ਚੈੱਕ ਕਰ ਲਓ ਵੀਰੇ। ਤੇ ਹੈ ਸੀਲ, ਹੈ ਨਾ?
ਬੜੀ ਸੀਲ ਭਾਜੀ ਝੋਟੀ।
ਬਿਲਕੁਲ। ਤਾਂ ਮੁੱਲ ਦੀ ਗੱਲ ਕਰੀਏ ਵੀਰ ਜੀ, ਕਿੰਨੇ ਦੀ ਇਹ ਦੇ ਦੇਣੀ ਝੋਟੀ?
ਮੁੱਲ ਭਾਜੀ ਦਾ ਸੱਠ ਹਜ਼ਾਰ ਰੁਪਈਆ, ਜਿਹੜੀ ਹਾਂ ਨਾ ਪੰਜਾਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ।
ਹਾਂਜੀ, ਹਾਂ ਨਾ ਪੰਜਾਹ ਦੀ ਜੀ। ਕਿਆ ਬਾਤ ਹੈ ਜੀ।
ਕੋਈ ਮੁੱਲ ਗਲਤ ਨਹੀਂ ਅੱਜ ਕਰਨਾ, ਜਾਂ ਬਸ ਵੇਚਣ ਵਾਲਾ ਕੰਮ ਕਰਨਾ ਅੱਜ।
ਬਿਲਕੁਲ ਬਿਲਕੁਲ, ਪੰਜਾਹ ਹਜ਼ਾਰ ਦੀ। ਵੇਖੋ ਵੀਰੇ, ਨਵਾਂ ਪਸ਼ੂ ਆ, ਤੁਸੀਂ ਚੋ ਚਵਾ ਕੇ ਵੀ ਵੇਚ ਸਕਦੇ ਹੋ ਪੰਜਾਹ ਹਜ਼ਾਰ ਦੀ, ਕੋਈ ਘਾਟੇ ਬੰਦੀ ਨਹੀਂ, ਵਾਧੇ ਵਾਲੀ ਆ।
ਪੰਜਾਹ ਹਜ਼ਾਰ ਦੀ
ਚਲੋ ਜੇ ਗਾੜੀ ਬਣ ਜੇ ਤਾਂ ਚੰਗੇ ਸੀਮਨ ਦੇ ਬੱਚੇ ਪਾਉਣ ਵਾਲੀ, ਹੈ ਨਾ ਜੀ? ਤਾਂ ਇਹੋ ਜਿਹਾ ਪਸ਼ੂ ਬੜਾ ਘੱਟ ਵੇਖਣ ਨੂੰ ਮਿਲਦਾ, ਸੀਲ ਸਲੱਗ।
ਭਾਜੀ ਇਹ ਬਹੁਤਾ ਨਹੀਂ ਤੇ ਚਾਲੀ ਹਜ਼ਾਰ ਦੀ ਤੇ ਵੈਸੇ ਵੀ ਹੈਗੀ ਆ, ਤੇ ਸੱਤ ਕਿਲੋ ਦੁੱਧ ਦੇ ਪੰਜਾਹ ਹਜ਼ਾਰ ਕੋ ਮਹਿੰਗੇ ਨਹੀਂ ਉਹ ਡੰਗਰ ਹੈ ਕਿ ਨਹੀਂ?
ਬਿਲਕੁਲ ਬਿਲਕੁਲ। ਨਹੀਂ ਨਹੀਂ, ਮਹਿੰਗੇ ਨਹੀਂ, ਇੱਕ ਹੈ ਸੀਲ ਆ ਜੀ।
ਤੇ ਗਾੜੀ ਫਿਰ ਬਰੀਡ ਬੜੀ ਪੈਦਾ ਨਹੀਂ ਕਰਨ ਦੀ।
ਬਿਲਕੁਲ ਜੀ, ਇਦਾਂ ਹੀ ਥੱਲੇ ਬਹਿਣ ਦਿੰਦੀ ਵੀਰ ਜੀ।
ਇਦਾਂ ਹੀ ਥੱਲੇ ਜਿੱਦਾਂ ਮਰਜ਼ੀ ਭਾਜੀ ਇਹਦੇ ਥੱਲੇ ਬਹਿ ਲਓ, ਗਾਈ ਆ ਤੇ ਬੜੀ ਸੀਲ ਹੈ ਝੋਟੀ।
ਠੀਕ ਹੈ, ਕਿਆ ਬਾਤ ਹੈ ਜੀ, ਸੀਲ ਆ ਬਿਲਕੁਲ। ਵੇਖੋ ਵੀਰੇ, ਉਹ ਨਸਲ ਆ, ਹਨਾ ਜੀ?
ਨਸਲ ਦਾ ਡੰਗਰ ਭਾਜੀ ਬਹਿਣ ਦਿੰਦਾ, ਦੂਜੇ ਨੂੰ ਬਹਿਣ ਦਿੰਦਾ।
ਨਸਲ ਆ ਜੀ ਬਿਲਕੁਲ। ਨਹੀਂ ਨਹੀਂ, ਉਹ ਉਹਨੇ ਦੋਵੇਂ ਲੱਤਾਂ ਤਾਂ ਚੁੱਕ ਕੇ ਠਾਹ ਮਾਰਨੀਆਂ ਇੱਕ ਵਾਰੀ, ਹਨਾ ਜੀ?
ਹਾਂ।
ਤਾਂ ਨਸਲ ਆ। ਤੇ ਹਾਂਜੀ, ਅੱਗੇ ਆ ਗਈ ਵੀਰ ਜੀ ਚੌਥੇ ਨੰਬਰ ਤੇ।
ਤੀਜੇ ਨੰਬਰ ਤੇ ਭਾਜੀ, ਚੌਥੇ ਨੰਬਰ ਤੇ ਪਹਿਲਾ ਸੂਆ ਤੇ ਮਗਰ ਕੱਟੀ, ਮਗਰ ਕੱਟੀ, ਬੱਚਾ ਲਾ ਕੇ ਵਿਖਾਉਂਦੇ, ਵੇਖੋ ਥਣ ਕੱਢ ਲਈ ਲਿਆ ਪੁੱਤ।
ਪਹਿਲਾ ਸੂਆ ਜੀ। ਠੀਕ ਹੈ, ਮਗਰ ਕੱਟੀ ਆ ਗਈ। ਠੀਕ ਹੈ, ਠੀਕ ਹੈ ਜੀ, ਮਾਰ ਦਿਓ। ਵੇਖੋ ਵੀਰਿਓ, ਚੰਗੀ ਝੋਟੀ ਸੂਈ ਆ ਗਈ ਆ। ਬਾਕੀ ਵੀਰ ਕਹਿੰਦਾ ਧਾਰਾਂ ਮਾਰ ਕੇ ਵਿਖਾਲ ਦਿੰਨੇ ਆ। ਤਾਂ ਬਾਕੀ ਵੀਰਿਓ ਸੋਹਣੀ ਝੋਟੀ ਆ ਇਹ ਵੀ, ਬੱਚਾ ਲਾ ਦਿੰਦੇ ਆ। ਲੇਵਾ ਲੂਆ ਚੰਗਾ ਲੱਗਾ ਇਹਨੂੰ ਵੀ।
ਭਾਜੀ ਬੜੀ ਸਾਫ ਹੈ,
ਠੀਕ ਹੈ,
ਪਹਿਲਾ ਸੂਆ ਹਜੇ ਵੀ ਚੌਗੀ ਆ,
ਠੀਕ। ਝੋਗੀ ਮਗਰ ਕੱਟੀ ਹੈ ਜੀ ਇਹਦੇ।
ਮਗਰ ਕੱਟੀ।
ਠੀਕ ਹੈ, ਵੇਖੋ ਵੀਰਿਓ, ਚੰਗੇ ਸੀਮਨ ਦੀ ਕੱਟੀ ਪਾ ਲਈ ਇਹਨੇ। ਵੇਖੋ ਵੀਰਿਓ, ਐ ਨੋਕ ਵਾਲਾ ਥਣ ਆ ਗਿਆ ਤੇ ਗੇਟ ਗੇਟ ਤੇ ਥਣ ਆ। ਮਾਰੋ ਧਾਰਾਂ ਵੀਰ ਜੀ।
ਠੀਕ ਹੈ ਭਾਈ, ਆ ਫੜ ਭਾਵੇਂ ਤਾਂ ਮਾਰੀ ਗੁਜਰਾਨਾ ਦਾ ਕਰਤਾ ਜਿਵੇਂ। ਦੇਖੋ ਭਾਜੀ ਥਣ ਪਹਿਲਾ ਸੂਏ ਨੂੰ,
ਕਿਆ ਬਾਤ ਹੈ ਜੀ, ਸਿਰਾ ਹੀ ਲੱਗਾ ਜੀ ਥਣ ਲੇਵੇ ਵਾਲਾ ਤਾਂ।
ਠੰਡੀ ਬੜੀ ਮੈਂ ਭਾਜੀ।
ਠੀਕ ਹੈ ਵੀਰ ਜੀ। ਤਾਂ ਵੇਖੋ ਵੀਰੇ, ਚਵਾ ਚੈੱਕ ਕਰ ਲਓ, ਇੱਕ ਨੰਬਰ ਚਵਾ ਲੱਗਿਆ, ਥਣ ਵੀ ਐ ਚੰਗਾ ਸਪੈਸ਼ਲ ਲੱਗਿਆ। ਤਾਂ ਵੀਰੇ ਪਹਿਲੇ ਸੂਏ ਦੀ ਝੋਟੀ ਆ, ਤਾਂ ਕਿਹੜਾ ਵੀਰ ਲੈ ਜਾਊਗਾ ਵੀਰੇ, ਪੰਜ ਸੱਤ ਸੂਏ ਚੋਊਗਾ, ਨਜ਼ਾਰੇ ਲਊ, ਹਨਾ ਜੀ। ਤਾਂ ਰੇਟ ਵੀ ਨੋਰਮਲ ਹੀ ਹੁੰਦਾ ਜੀ ਵੀਰ ਜੀ।
ਜ਼ਰੂਰ ਜੀ।
ਮਗਰ ਵੀ ਕੱਟੀ, ਦੋ ਹੀ ਦੋ ਝੋਟੀਆਂ ਹੋ ਗਈਆਂ, ਹਨਾ ਜੀ, ਦੋ ਹੀ ਆ ਗਈਆਂ ਬਿਲਕੁਲ।
ਦੋ ਜੀ ਦੋ। ਬੱਚਾ ਵੀ ਬੜਾ ਬੜਾ ਸੀਮਾ ਦਾ ਚੰਗਾ ਖੜਾ ਕੀਤਾ ਇਹਨੇ।
ਤੇ ਝੋਟੀ ਵੀਰੋ ਬਹੁਤ ਸੋਹਣੀ ਆ, ਚਵਾ ਐ ਚੰਗਾ ਡਾਢਾ ਲੱਗਿਆ, ਤੁਸੀਂ ਚੈੱਕ ਕਰ ਹੀ ਲਿਆ ਵਾ। ਤਾਂ ਬਾਕੀ ਇਹੋ ਬੇਨਤੀ ਹੈ ਕਿ ਵੀਰੇ ਤੁਸੀਂ ਆਓਗੇ ਦੂਰੋਂ ਵੀ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ, ਕਿਉਂਕਿ ਕੱਦ ਕਾਠ ਵਾਲੀ ਆ, ਕੋਈ ਨਿੱਕੀ ਵੀ ਮੰਨ ਕੇ ਨਾ ਚੱਲਿਓ ਵੀਰ ਜੀ ਇਹਨੂੰ। ਤਾਂ ਵਿਖਾ ਦਿਓ ਤੋਰਾ ਜੀ।
ਚੌਗੀ ਹੈ ਭਾਜੀ, ਚਾਰ ਦੰਦ ਆ।
ਚਾਰ ਦੰਦ ਆ ਜੀ, ਠੀਕ।
ਚੱਲ ਚੱਲ। ਸਾਫ ਕਿੰਨੀ ਬੜੀ ਕੋਈ ਇਹ ਵੀ।
ਲੇਵੇ ਦੀ ਬਹੁਤ ਸਾਫ ਆ, ਚਵਾ ਇੱਕ ਨੰਬਰ ਲੱਗਿਆ, ਕਿਸੇ ਪਾਸੋਂ ਨਹੀਂ ਖੁੰਜੀ, ਹਨਾ ਜੀ।
ਬਹੁਤ ਸਾਫ ਪਹਿਲਾ ਸੂਆ।
ਕਿਹੜਾ ਵੀਰ ਆਊਗਾ ਚੱਲ ਕੇ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ, ਕਿਉਂਕਿ ਚੰਗਾ ਪਸ਼ੂ ਆਪ ਸਿਫਤ ਮੂੰਹੋਂ ਕਰਾਉਂਦਾ ਵੀਰੇ।
ਥਾਣ ਖਲਾਰ ਪੁੱਤ, ਲੈ ਮੋੜ।
ਐ ਸਫਾਈਆਂ ਪੂਰੀਆਂ ਝੋਟੀ 'ਚ, ਖਿਲਾਰ ਦਿਓ ਜੀ।
ਖਲਾਰੀ ਪੁੱਤ, ਖਿਲਾਰ। ਬੱਚੇ ਦਾ ਖਲਾਰ ਜਾ, ਕੋਈ ਗੱਲ ਨਹੀਂ।
ਬਿਲਕੁਲ, ਲੇਵੇ ਦੀ ਬਹੁਤ ਸਾਫ ਆ।
ਬੱਚੇ ਦਾ ਖਲਾਰ ਨਹੀਂ ਨਾ ਮੈਂ।
ਤਾਂ ਵੇਖੋ ਵੀਰਿਓ, ਬਾਕੀ ਰੇਟ ਦੀ ਗੱਲ ਕਰਦੇ ਆ ਵੀਰ ਕੋਲ। ਤਾਂ ਵੀਰ ਜੀ ਕਿੰਨੇ ਦੀ ਝੋਟੀ ਦੇ ਦੇਣੀ ਏ?
ਝੋਟੀ ਭਾਈ ਇਹ ਦੇਣੀ ਆ ਕਿਹੜੀ?
ਹਾਂਜੀ,
ਮੁੱਲ ਕਰਦੇ ਝੋਟੀ ਦਾ ਪਚਾਸੀ ਹਜ਼ਾਰ ਰੁਪਈਆ, ਜਿਹੜੀ ਹਾਂ ਨਾ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ ਪਹਿਲਾ ਸੂਆ ਤੇ।
ਅੱਛਾ ਜੀ, ਪਝੱਤਰ ਦੀ ਐਂਡ ਆ ਰੇਟ, ਕਿਆ ਬਾਤ ਆ। ਵੇਖੋ ਵੀਰਿਓ, ਰੇਟ ਚੈੱਕ ਕਰ ਲਓ, ਐ ਲੇਵਾ ਲੂਆ ਸੋਹਣਾ ਲੱਗਿਆ, ਚੰਗੀ ਝੋਟੀ ਆ ਵੀਰਿਓ।
ਰੇਟ ਭਾਜੀ, ਰੇਟ ਚੱਕ ਵੇਖੋ ਭਾਈ ਸਾਹਿਬ,
ਬਿਲਕੁਲ, ਬਹੁਤ ਸਫਾਈਆਂ ਨੇ, ਲੇਵਾ ਵੀ ਚੰਗਾ ਲੱਗਿਆ।
ਫਿਰ ਥਣ ਬੜਾ ਚੰਗਾ ਕੱਢਿਆ ਭਾਈ ਝੋਟੀ ਨੇ।
ਤਾਂ ਪਝੱਤਰ ਹਜ਼ਾਰ ਦੀ, ਠੀਕ ਆ ਜੀ।
ਪਝੱਤਰ ਹਜ਼ਾਰ ਦੀ।
ਤਾਂ ਵੀਰਿਓ ਫੋਨ ਜ਼ਰੂਰ ਲਾ ਲਿਓ।
ਭਾਜੀ ਆਪਾਂ ਕੰਮ ਕਰਦੇ ਆ ਦੇਣ ਵਾਲਾ। ਵੇਖੋ ਪੰਜ ਗਾਵਾਂ ਪਾਤੀਆਂ ਨੇ, ਦੋ ਦੋ ਹਜ਼ਾਰ ਹੀ ਬਚ ਗਿਆ, ਦਸ ਹਜ਼ਾਰ ਬਚ ਜਾਣਾ, ਬਚ ਜਾਣਾ ਕਿ ਨਹੀਂ?
ਬਿਲਕੁਲ, ਬਚ ਜਾਂਦਾ ਜੀ, ਬਿਲਕੁਲ ਬਿਲਕੁਲ ਵੀਰ ਜੀ ਬਿਲਕੁਲ।
ਹੋਰ ਆਪਾਂ ਕੀ ਲੈਣਾ ਵਾ?
ਤੇ ਉਹੀ ਵੀਰੇ ਕੱਲ ਨੂੰ ਫਿਰ ਅਪਲੋਡ ਹੋਣ ਵਾਲੀ ਬਣਦੀ ਵੀਡੀਓ, ਹਨਾ।
ਹਾਂਜੀ ਹਾਂਜੀ,
ਤਾਂ ਰੇਟ ਜਾਇਜ਼ ਆ, ਤਾਂ ਕਰਕੇ ਪਸ਼ੂ ਜਲਦੀ ਵਿਕਦਾ। ਤਾਂ ਬਾਕੀ ਵੀਰੋ ਫੋਨ ਜ਼ਰੂਰ ਲਾ ਲਿਓ, ਛੋੜ ਛੱਪਾ ਵੀ ਹੋ ਜੂ।
ਜ਼ਰੂਰ ਜੀ ਭਾਜੀ।
ਹਾਂਜੀ, ਅਗਲੇ ਬੰਨੇ ਆ ਗਈ ਝੋਟੀ ਜੀ।
ਅਗਲੇ ਪਾਸੇ ਭਾਜੀ ਦੋ ਚਾਰ ਦਿਨ ਲੈਂਦੀ ਝੋਟੀ ਅਜੇ ਤੇ, ਪਰ ਜਿੱਦਾਂ ਐਚ ਐਫ ਗਾਂ ਨਹੀਂ ਬਣਦੀ, ਉਹ ਚੀਜ਼ ਹੈ, ਮੈਟ ਥੱਲੇ ਸੁੱਟ ਕੇ ਸੋਣੀ ਪਊਗੀ ਝੋਟੀ।
ਅੱਛਾ ਜੀ, ਹਾਂਜੀ,
ਵੇਖੋ ਝੋਟੀ
ਕਿਆ ਬਾਤ ਹੈ ਜੀ। ਆ ਵੀਰੇ ਇਧਰੋਂ ਲੋਕਲ ਹੀ ਲਈ ਖਰੀਦੀ ਹੈ?
ਖਰੀਦੀ ਭਾਜੀ ਲੋਕਲ, ਪਰ ਝੋਟੀ ਉਧਰ ਦੀ ਹੈ।
ਠੀਕ ਹੈ ਜੀ।
ਦੁੱਧ ਪਹਿਲੇ ਸੂਏ ਦੀ ਭਾਜੀ, ਦੂਜਾ ਸੂਆ ਹੈਗਾ ਤੇ ਸੋਲਾਂ ਸਤਾਰਾਂ ਲੀਟਰ ਦੁੱਧ ਨਾ ਚੋਏ ਕੋਈ ਗੱਲ ਕਰੇ।
ਖਾਣਾ ਹੈ ਪੀੜੀ ਦੇ ਪਾਵੇ ਵਾਂਗੂ ਆ ਜੀ, ਗਿੱਠ ਗਿੱਠ ਤੇ। ਤਾਂ ਵੀਰ ਜੀ ਲੈ ਜੂਗੇ ਜੀ ਵੀ ਸੂਣ ਚ ਦੋ ਦਿਨ?
ਅਜੇ ਅਜੇ ਲੈ ਜਾਣੇ ਭਾਜੀ, ਇਹਦੀ ਝੋਟੀ ਨੂੰ ਪਤਾ ਕੋਈ ਨਹੀਂ ਤੇ।
ਕਿਆ ਬਾਤ ਹੈ ਜੀ। ਵੇਖੋ ਵੀਰੋ, ਲੇਵਾ ਚੈੱਕ ਕਰ ਲਓ, ਬਿੰਦੀਆਂ ਵਾਲਾ ਲੇਵਾ। ਬਾਕੀ ਆ ਜਾਓ, ਤੋੜ ਕੇ ਵਿਖਾਲਦੇ ਆ।
ਫੇਸ ਕੁਆਲਿਟੀ ਚੈੱਕ ਕਰੋ ਭਾਜੀ ਦੀ, ਐਚ ਐਫ ਗਾਂ ਹੀ ਹੈ ਭਾਜੀ।
ਬਿਲਕੁਲ।
ਕਿਆ ਬਾਤ ਆ। ਵੇਖੋ ਵੀਰੋ, ਲੇਵਾ ਚੈੱਕ ਕਰੋ ਝੋਟੀ ਦਾ। ਤਾਂ ਵੀਰੇ ਇਹੋ ਜਿਹਾ ਪਸ਼ੂ ਹੁੰਦਾ ਜਿਹੜਾ ਚਾਰ ਸੂਏ ਪੰਜ ਸੂਏ ਚੋਗੇ ਵੀ ਪਸ਼ੂ ਮੁੱਲ ਪਾਉਂਦਾ, ਕਿਉਂਕਿ ਲੇਵੇ ਬਾਜ ਝੋਟੀ ਆ, ਨਵਾਂ ਪਸ਼ੂ ਆ, ਥਣ ਸਪੈਸ਼ਲ ਲੱਗਿਆ। ਬਹੁਤ ਸੋਹਣੀ ਝੋਟੀ ਆ ਜੀ। ਵੀਰ ਜੀ ਇੱਕ ਵਾਰੀ ਤੋਰੋ ਇਹਨੂੰ ਮਾੜੀ ਜੀ, ਲਿਆਇਓ ਲਿਆਇਓ ਬਾਹਰ ਲਿਆਇਓ, ਫਿਰ ਲਿਆਇਓ, ਘੁਮਾ ਲਓ, ਲਾ ਲਓ ਫੁਲਕਾਰੀ ਲਾ ਦਿਓ ਇੱਕ। ਤਾਂ ਵੀਰਿਓ ਫੁੱਲ ਰਾਜੀ ਆ, ਚੈੱਕ ਕਰ ਲਓ। ਹਾਂ ਸੋਹਣੀ ਝੋਟੀ ਆ।
ਕਰਨਾ ਸਿੱਧੀ ਖੜ
ਲੰਮੀ ਤੋਰੋ ਨਾ, ਲੰਮੀ ਤੋਰੋ। ਤਾਂ ਵੇਖੋ ਵੀਰਿਓ, ਇਹੋ ਜਿਹਾ ਪਸ਼ੂ ਬਹੁਤ ਘੱਟ ਵੇਖਣ ਨੂੰ ਮਿਲਦਾ। ਬਹੁਤ ਸੋਹਣੀ ਆ, ਐ ਚੌੜਾ ਚਗਾਠਾ ਚਗੂਠਾ ਲੱਗਾ ਝੋਟੀ ਨੂੰ। ਇਹੋ ਜਿਹੇ ਪਸ਼ੂ ਵੀਰੇ ਕਿਰਾਇਆ ਭਾੜਾ ਵੀ ਪੈਂਦਾ ਤਾਂ ਵੀਰਾਂ ਨੂੰ ਦੁਖਦਾ ਨਹੀਂ, ਕਿਉਂਕਿ ਸੋਹਣੀ ਚੀਜ਼ ਆ, ਨਵਾਂ ਪਸ਼ੂ ਆ। ਤਾਂ ਲੇਵਾ ਲੂਵਾ ਇੱਕ ਵਾਰੀ ਫੇਰ ਲਾਗੇ ਤੋਂ ਚੈੱਕ ਕਰ ਲਓ। ਤਾਂ ਬਾਕੀ ਵੀਰੇ ਉਹ ਕੱਦ ਕਾਠ ਵਾਲੀ ਝੋਟੀ ਆ।
ਮੋੜ ਮੋੜ
ਤਾਂ ਵੀਰ ਜੀ ਕਿੱਦਾਂ ਹੁਣ ਝੋਟੀ ਇੰਨੀ ਬਣੀ ਆ, ਹਜੇ ਵੀ ਟਾਈਮ ਖੜਦੀ, ਫਿਰ ਦੁੱਧ ਫਿਰ ਚੰਗ ਬਹੁਤ ਚੰਗਾ ਚਵਾਊਗੀ ਝੋਟੀ।
ਭਾਜੀ। ਹੁਣ ਵੀ ਚਲੋ ਮਾਲਕ ਦੀ ਕਿਰਪਾ ਫੁੱਲ ਤੇ, ਪਰ ਝੋਟੀ ਦੋ ਚਾਰ ਦਿਨ ਅਜੇ ਹੋਰ ਕੱਢਣੇ, ਪਰ ਝੋਟੀ ਦੱਸ ਦੋਗੀ ਵੀ ਮੈਂ ਹੈਗੀ ਹੈ ਕਿ ਨਹੀਂ।
ਹਾਂਜੀ ਬਿਲਕੁਲ ਬਿਲਕੁਲ ਜੀ, ਕਿਉਂਕਿ ਥਣ ਥੁਣ ਵੀ ਬਹੁਤ ਚੰਗਾ ਲੱਗਾ, ਸਫਾਈਆਂ ਬਹੁਤ ਨੇ।
ਥਾਣ ਬਹੁਤ ਚੰਗਾ, ਸਾਫ ਬੜੀ ਵੇ ਭਾਜੀ।
ਬਿਲਕੁਲ। ਤਾਂ ਥਣ ਭਾਂਡੇ ਵਾਲਾ ਪਸ਼ੂ ਵੀਰੇ, ਦੁੱਧ ਤਾਂ ਚਵਾਉਣਾ, ਅੱਗੋਂ ਦੁੱਧ ਵੀਰਾਂ ਦੀ ਸੇਵਾ ਦਾ ਜੀ।
ਜਿੰਨੀ ਭਾਜੀ ਪਛਾਣ ਆ ਓਨੀ ਝੋਟੀ ਗਾਂ ਨੂੰ ਵੀ ਹੈ ਤੇ ਸਾਫ ਬੜੀ ਸਾਰੇ ਪਾਸੇ, ਸਿੰਗ ਦੀ ਕੁਆਲਿਟੀ ਬੜੀ ਚੰਗੀ, ਥੱਲੇ ਦੀ ਬੜੀ ਸਾਫ ਹੈ, ਪਤਲੇ ਚੰਮ ਦੀ।
ਬਿਲਕੁਲ। ਪਤਲੇ ਚੰਮ ਦੀ ਵੀਰ ਜੀ, ਦੁੱਧ ਤਾਂ ਭਰਨਾ ਹੀ ਭਰਨਾ ਇਹਨੇ, ਹਨਾ ਜੀ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਝੋਟੀ?
ਮੁੱਲ ਭਾਜੀ ਕੋਈ ਇਹਦਾ ਡੇਢ ਨਹੀਂ, ਕੋਈ ਇੱਕ ਚਾਲੀ ਨਹੀਂ,
ਹਾਂਜੀ,
ਇੱਕ ਤੀਹ ਦੀ ਝੋਟੀ ਦੇ ਦਈਏ।
ਇੱਕ ਤੀਹ ਦੀ।
ਹਾਂਜੀ,
ਠੀਕ ਹੈ ਜੀ। ਫਿਰ ਇੱਕ ਪੰਜੀ ਦੀ।
ਇੱਕ ਪੰਜੀ ਦੀ ਭਾਜੀ ਝੋਟੀ ਦੇਣੀ ਆ, ਇੱਕ ਪੰਜੀ ਦੀ
ਬਾਕੀ ਕੋਈ ਫੋਨ ਲਾਵੇ ਮੋੜ ਦੇਣੀ, ਹੈ ਨਾ ਜੀ।
ਮੋੜ ਦੇ ਨਹੀਂ ਭਾਜੀ ਝੋਟੀ।
ਤਾਂ ਵੇਖੋ ਵੀਰਿਓ ਕਿਵੇਂ ਝੋਟੀ ਆ, ਕੱਦ ਕਾਠ ਵਾਲੀ ਆ, ਲੇਵੇ ਬਾਜ ਆ। ਤਾਂ ਮੰਗਣ ਨੂੰ ਭਾਵੇਂ ਇੱਕ ਪੰਤਾਲੀ ਵੀਰ ਮੰਗ ਲਿਆ, ਕਿਉਂਕਿ ਹੱਕ ਵੀਰੋ ਰੱਖਦੀ। ਚਲੋ ਤੁਸੀਂ ਵੀ ਵੀਰੇ ਵੀ ਪਸ਼ੂ ਖਰੀਦਦੇ ਜਿਹੜੇ, ਹਨਾ ਜੀ, ਵੇਚਦੇ ਆ, ਸਾਰਿਆਂ ਨੂੰ ਪਤਾ।
ਇਹ ਵੀ ਭਾਜੀ ਦੋ ਚਾਰ ਦਿਨ ਹੀ ਅਜੇ ਹੋਰ ਥੋੜਾ ਬਾਜ਼ਾਰ ਡਾਊਨ ਕਰਕੇ ਚੱਲ ਗਿਆ, ਨਹੀਂ ਤੇ ਇਹੋ ਝੋਟੀਆਂ ਹੋਰ ਪੰਜਾਂ ਸੱਤਾਂ ਦਿਨਾਂ ਨੂੰ ਵੇਖੋ ਤੁਸੀਂ।
ਬਜਾਏ ਹਨਾ ਪੱਠਾ ਦੱਥਾ ਹਨੀ ਨਾ।
ਜੇ ਕੋਈ ਡੇਢ ਦੀ ਵੀ ਲੈ ਜਾਏਗਾ ਤੇ ਗੱਲ ਕਰਿਓ, ਡੇਢ ਦੀ ਵੀ ਨਹੀਂ ਮਿਲਣੀ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਨਹੀਂ ਮਿਲਣੀ ਵੀਰ ਜੀ,
ਪਰ ਸਾਡਾ ਬਾਜ਼ਾਰ ਜਿਹੜਾ ਡੰਗਰਾਂ ਦਾ ਰੇਟ ਹੈ ਕਿ ਨਹੀਂ, ਕਿਤੇ ਵੀ ਬਾਜ਼ਾਰ 'ਚ ਨਹੀਂ ਮਿਲੂਗਾ ਤੁਹਾਨੂੰ
ਨੋਰਮਲ ਆ। ਬਿਲਕੁਲ ਵੀਰ ਜੀ, ਨੋਰਮਲ ਰੇਟ ਆ।
Normal rate.
ਤਾਂ ਵੀਰ ਇੱਥੇ ਵੀ ਚੱਲ ਕੇ ਆਉਣਗੇ, ਤੁਸੀਂ ਛੱਡ ਕੇ ਨਹੀਂ ਵੀਰੇ ਪਸ਼ੂ ਜਾਂਦੇ, ਕਿਉਂਕਿ ਰੇਟ ਨੋਰਮਲ ਆ, ਕੱਦ ਕਾਠ ਵਾਲੇ ਪਸ਼ੂ ਨੇ, ਰੇਟ ਜਾਇਜ਼ ਆ।
ਇੱਕ ਕੁਲਵਿੰਦਰ ਜੀ ਸਾਡੇ ਕੋਲ ਹੋਰ ਆ, ਪੰਜ ਕਿਲੋ ਵਾਲੀ ਗਾਂ ਵਾ, ਦੂਜਾ ਸੂਆ ਵਾ, ਤੋਕੜਾ ਗਾਂ।
ਹਾਂਜੀ ਠੀਕ ਹੈ ਜੀ,
ਉਹ ਕੋ ਮੇਰਾ ਵੀਰ ਭਰਾ ਫੋਨ ਕਰੇਗਾ ਤਾਂ ਫੋਨ ਦੇ ਵਿੱਚ ਰੇਟ ਦੱਸ ਦਾਂਗੇ।
ਤੇ ਵੈੜ ਬਹੁਤ ਚੰਗੀ ਉਹ ਵੀ ਪੰਜ ਕਿਲੋ ਵਾਲੀ, ਤੇ ਦਾਂਗੇ ਬੜੇ ਭਾਅ ਨਾਲ।
ਠੀਕ ਹੈ ਜੀ, ਪੰਜ ਕਿਲੋ ਵਾਲੇ। ਠੀਕ ਹੈ ਜੀ,
ਜੇ ਕੋਈ ਮਾਤੜ ਬੰਦਾ ਫੋਨ ਕਰ ਦੇਗਾ ਤਾਂ ਉਹਦਾ ਹੀ ਸਤਿਕਾਰ ਫੁੱਲ ਹੋਏਗਾ, ਫੁੱਲ ਹੋਏਗਾ।
ਫੁੱਲ ਹੈ ਨਾ ਜੀ। ਤਾਂ ਠੀਕ ਹੈ ਵੀਰੇ, ਵੇਖੋ ਵੀਰਿਓ ਰੇਟ ਨੋਰਮਲ ਨੇ ਤੇ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਫੋਨ ਜ਼ਰੂਰ ਲਾ ਲਿਓ, ਮਾਣ ਤਾਨ ਹੋ ਜਾਣਗੇ, ਚੰਗੇ ਰਿਕਾਰਡ ਵਾਲੇ ਪਸ਼ੂ ਨੇ।
ਹਾਂਜੀ,
ਤਾਂ ਹਾਂ
ਤੇ ਹੋਵੇ ਵੀਰ ਜੀ ਕੋਈ ਮਾਤੜ ਬੰਦਾ ਜਿਹਨੇ ਪੰਜ ਕਿਲੋ ਵਾਲੀ ਗਾਂ ਲੈਣੀ ਆ, ਇਹ ਨਹੀਂ ਵੀ ਕੋਈ ਅੱਠਾਂ ਦਸਾਂ ਕਿੱਲਿਆਂ ਦਾ ਮਾਲਕ ਹੋਏ ਰੱਖ ਜੇ ਮੈਂ ਮਾਤੜ ਆ, ਉਹ ਕੰਮ ਨਾ ਮੇਰਾ ਵੀਰ ਕਰਿਓ, ਕਿਉਂਕਿ ਗਾਂ ਆਪਾਂ ਦੇ ਦਿਆਂਗੇ।
ਬਿਲਕੁਲ, ਹਾਂ ਬਿਲਕੁਲ ਬਿਲਕੁਲ, ਲੋੜਵੰਦ ਵੀਰਾ ਫੋਨ ਕਰੇ ਤਾਂ ਲੈ ਜੇ, ਹਨਾ ਜੀ।
ਫੋਨ ਕਰੇ ਗਾਂ ਦੇ ਦਿਆਂਗੇ। ਹਾਂਜੀ ਹਾਂਜੀ, ਗਾਂ ਦੇ ਦਿਆਂਗੇ।
ਬਿਲਕੁਲ ਜੀ। ਤਾਂ ਵੇਖੋ ਵੀਰੋ ਰੇਟ ਨੋਰਮਲ ਨੇ, ਵੱਡੀਆਂ ਝੋਟੀਆਂ ਨੇ, ਫੋਨ ਜ਼ਰੂਰ ਲਾ ਲਿਓ ਕਿਉਂਕਿ ਲੇਵੇਬਾਜ਼ ਪਸ਼ੂ ਆ, ਸਾਫ ਸੁਥਰੇ ਸੋਹਣੀਆਂ ਝੋਟੀਆਂ ਨੇ। ਤਾਂ ਵੀਰਾਂ ਨੂੰ ਇਹ ਬੇਨਤੀ ਆ, ਹਰ ਵੀਡੀਓ ਜੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਜਾਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਦੱਸ ਦਿਓ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਠੀਕ ਹੈ,
ਮੋਬਾਈਲ ਨੰਬਰ ਹੈਗਾ ਪਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਹਾਂਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।